ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ।
ਵਿੱਚ ਅੱਜ ਉਸ ਸਮੇਂ ਰੌਲਾ ਪੈ ਗਿਆ ਜਦੋਂ ਇੱਕ ਇੱਕ ਆੜ੍ਹਤੀਆ ਕਿਸਾਨਾਂ ਦੇ ਜਿਹੜੇ ਰੁਪਈਏ ਜਾਂ ਫਸਲ ਨੂੰ ਛੱਡ ਕੇ ਜਿਹੜਾ ਉਹ ਭੱਜ ਗਿਆ। ਇਹ ਉਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕੱਠੀ ਹੋਈ, ਅੱਜ ਧਰਨਾ ਪ੍ਰਦਰਸ਼ਨ ਕੀਤਾ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ। ਹਾਂਜੀ, ਕੀ ਮਸਲਾ ਸੀ, ਤੁਸੀਂ ਧਰਨਾ ਲਾਇਆ ਹੈ, ਕੀ ਗੱਲਬਾਤ ਹੋਈ ਹੈ?
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਆਗੂ ਹਾਂ। ਇੱਥੇ ਇੱਕ ਕਪਿਲ ਸ਼ਰਮਾ ਨਾਂ ਦੀ ਫਾਰਮ ਹੈ ਅਹ ਮਲਕਾਣਾ ਰੋਡ ਤੇ, ਉੱਥੇ ਉਹਨਾਂ ਦਾ ਅਹ ਚੱਕੀਆਂ ਵਗੈਰਾ ਦਾ ਕੰਮ ਵੀ ਸੀ ਤੇ ਆੜ੍ਹਤ ਦਾ ਕੰਮ ਵੀ ਸੀ। ਉਹ ਰਾਤ ਦੀਵਾ ਲਾ ਕੇ ਜਿਹੜਾ ਉਹ ਭੱਜ ਚੁੱਕਿਆ। ਹੁਣ ਕਿਸਾਨਾਂ ਦੀ ਜਿਹੜੇ ਕਿੰਨੀ ਇੱਥੇ ਫਸਲ ਪਈ ਆ, ਉਹ ਕਿਸਾਨਾਂ ਨੂੰ ਪੇਮੈਂਟ ਉਹ ਪਏ ਜੇ, ਉਹਦੀ ਨਿਰੀਖਣ ਕਰ ਰਹੇ ਆ। ਉਧਰ ਉਹਦੇ ਬਾਹਰ ਕੇ ਵੱਡੀ ਗਿਣਤੀ ਚ ਲੋਕਾਂ ਦੇ ਜਿਹੜੇ ਨਾਲ ਠੱਗੀਆਂ ਮਾਰ ਕੇ ਉਹ ਭੱਜਿਆ, ਉਹ ਆਏ ਹੋਏ ਆ। ਦੇਖੋ, ਉਹ ਤਾਂ ਅਸੀਂ ਬਚਾ ਨਹੀਂ ਸਕਦੇ ਕਿਉਂਕਿ ਸਾਰੇ ਤੇ ਲੋਨ ਲੈ ਗਿਆ, ਉਹ ਬਹੁਤ ਵੱਡੇ ਲੋਨ ਲੈ ਕੇ ਉਹ ਭੱਜ ਗਿਆ। ਪਰ ਆ ਜਿਹੜੀ ਕਿਸਾਨਾਂ ਦੀ ਕਣਕ ਆ, ਇੱਥੇ ਝੋਨਾ ਪਿਆ, ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ, ਇਹਨੂੰ ਨਾ ਉਹ ਲੁੱਟ ਕੇ ਲੈ ਜੇ। ਇਹਦੀ ਅਸੀਂ ਗਿਣਤੀ ਮਿਣਤੀ ਕਰਕੇ ਪੂਰੇ ਉਹ ਪ੍ਰਸ਼ਾਸਨ ਨਾਲ ਮਿਲਿਆ ਕੇ ਵੀ ਕਿਹਦੇ ਗੱਟੇ ਕਿੰਨੇ ਪਏ ਆ, ਕਿੰਨੀ ਪੇਮੈਂਟ ਪਈ ਹੈ, ਉਹ ਸਾਰਾ ਕੁਝ ਕਰਕੇ ਪੰਦਰਾਂ ਸੌ ਦੇ ਗੱਟੇ ਦੇ ਨੇੜੇ ਤਕਰੀਬਨ ਬਣਦਾ ਹੈ। ਉਹ ਅਸੀਂ ਗਿਣ ਕੇ ਇੱਥੇ ਰੱਖਾਂਗੇ, ਉਹ ਅੱਡੋ ਅੱਡੀ ਕਿਸਾਨਾਂ ਚੋਂ ਜਿਵੇਂ ਵੰਡਾਂਗੇ ਤੇ ਦੂਜੇ ਜਿਹੜੇ ਆਪਦਾ ਮਾਲ ਹੈ ਉਹ ਲੈ ਕੇ ਜਾਣਗੇ।
ਜਿਹਦੇ ਸੀ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਕਪਲ ਹੈ ਜਿਹੜਾ ਭੱਜ ਗਿਆ ਤੇ ਤੁਹਾਨੂੰ ਕਿਵੇਂ ਇਕੱਠੇ ਹੋਏ ਤੁਸੀਂ?
ਦੇਖੋ, ਜਦੋਂ ਕਿਸਾਨਾਂ ਨੂੰ ਇੱਥੋਂ ਪਤਾ ਲੱਗਿਆ, ਉਹ ਦੀਵਾ ਲਾ ਗਿਆ ਉਹਦਾ ਜਾਂ ਉਹ ਬ- ਬ- ਬਾਹਰ ਜੜ ਗਿਆ, ਉਦੋਂ ਬਾਅਦ ਲੋਕਾਂ ਨੂੰ ਪਤਾ ਲੱਗ ਗਿਆ, ਫੋਨ ਵਗੈਰਾ ਕਰੇ, ਉਹਦੇ ਫੋਨ ਬੰਦ ਹੋ ਗਏ, ਉਹਦਾ ਜਿਹੜਾ ਮੁਲਾਜ਼ਮ ਹੈ ਉਹ ਵੀ ਹਸਪਤਾਲ 'ਚ ਦਾਖਲ ਹੋ ਗਿਆ। ਇਸ ਕਰਕੇ ਉਦੋਂ ਬਾਅਦ ਪਤਾ ਲੱਗਣ ਤੋਂ ਬਾਅਦ ਲੋਕ ਆਏ ਹੈ। ਹੋ ਸਕਦਾ ਇਦੋਂ ਵੱਡੀ ਗਿਣਤੀ ਪਿੰਡਾਂ 'ਚ ਹੋਵੇ ਜਿਨ੍ਹਾਂ ਨੂੰ ਹਜੇ ਪਤਾ ਹੀ ਨਾ ਲੱਗਿਆ ਹੋਵੇ, ਕਿਉਂਕਿ ਲੋਕਾਂ ਨੂੰ ਭਰੋਸਾ ਹੀ ਇੰਨਾ ਹੁੰਦਾ ਆਪੇ ਆਪਦੇ ਆੜ੍ਹਤੀਏ ਤੇ, ਯਾਰ ਠੀਕ ਹੈ ਫਸਲ ਦੇ ਗਏ, ਪੇਮੈਂਟ ਜਦੋਂ ਮਰਜ਼ੀ ਆ ਜੇ ਵੀ ਕੋਈ ਗੱਲ ਨਹੀਂ। ਇਸ ਕਰਕੇ ਉਹ ਸਾਰੀ ਪੇਮੈਂਟ ਲੈ ਕੇ ਲੱਖਾਂ ਕਰੋੜਾਂ ਰੁਪਈਆ ਜਿਹੜਾ ਲੈ ਕੇ, ਚੌਦਾਂ ਪੰਦਰਾਂ ਕਰੋੜ ਦਾ ਬੈਂਕ ਦਾ ਦੱਸਿਆ ਜਾ ਰਿਹਾ ਜਿਹੜਾ ਲੋਨ ਕਰਾ ਕੇ ਉਹ ਭੱਜ ਗਿਆ। ਦੂਜਾ ਲੋਕਾਂ ਦੇ ਕਿੰਨੇ ਕਰੋੜ ਲੈ ਗਿਆ ਉਹ ਹਜੇ ਪੂਰੀ ਨਿਰੀਖਣ ਨਹੀਂ ਕੀਤਾ ਜਾ ਸਕਿਆ। ਇਸ ਕਰਕੇ ਉਹ ਜੇ ਕਿਸਾਨ ਦਾ ਇਧਰੋਂ ਲੱਖ ਰੁਪਈਆ ਵੀ ਹੋਵੇ, ਸਰਕਾਰ ਅੰਦਰ ਤੋਂ ਹੁੰਦੀ ਹੈ ਉਹਨੂੰ, ਪਰ ਉਹ ਕਰੋੜਾਂ ਰੁਪਈਆ ਲੈ ਕੇ ਭੱਜ ਗਿਆ। ਸਗੋਂ ਹੁਣ ਵੀ ਪ੍ਰਸ਼ਾਸਨ ਉਹਦੇ ਹੱਕ 'ਚ ਭੁਗਤ ਰਿਹਾ ਵੀ ਯਾਰ ਆਹ ਗੱਟੇ ਗਿਣ ਲਓ, ਗੱਟਿਆਂ 'ਚੋਂ ਕੁਛ ਗੱਟੇ ਉਹਦੇ ਲੈਣੇ ਦੇਣੇ ਦੇ ਕੱਟ ਦਿਓ, ਪਰ ਦੂਜੇ ਪਾਸੇ ਜਿਹੜੇ ਲੋਕ ਉੱਥੇ ਵਿਲਕ ਰਹੇ ਆ ਬਾਹਰ ਕੇ ਉਹਦੇ, ਉਹਨਾਂ ਦੀ ਕੋਈ ਸਾਰ ਨਹੀਂ ਲੈ ਰਿਹਾ।
ਨਹੀਂ, ਤੁਸੀਂ ਫੋਨ ਵਗੈਰਾ ਕਰਿਆ ਉਹਨੂੰ, ਫੋਨ ਵਗੈਰਾ?
ਨਹੀਂ, ਅਸੀਂ ਨਹੀਂ ਕਰਿਆ, ਕਿਸਾਨਾਂ ਨੇ ਕਰਿਆ, ਪ੍ਰਸ਼ਾਸਨ ਨੇ ਕਰਿਆ। ਉਹਦਾ ਫੋਨ ਬੰਦ ਆਉਂਦਾ, ਉਹਦਾ ਪਤਾ ਨਹੀਂ ਪਤਾ ਟਿਕਾਣਾ ਕਿੱਧਰ ਭੱਜ ਗਿਆ। ਦੁਕਾਨਾਂ ਉੱਥੇ ਬ- ਉਵੇਂ ਜਿਵੇਂ ਖੁੱਲ੍ਹ- ਉਹ ਜਿੰਦੇ ਲੱਗੇ ਪਏ ਆ। ਇਸ ਕਰਕੇ ਉਦੋਂ ਬਾਅਦ ਜਦੋਂ ਅਸੀਂ ਪ- ਫਿਰ ਦਾਣਾ ਮੰਡੀ ਜਾਏ ਆ, ਦਾਣਾ ਮੰਡੀ ਜਾ ਕੇ ਅਸੀਂ ਪੂਰੇ ਗੱਟਿਆਂ ਦੀ ਕਿੰਨੇ ਗੱਟੇ ਕਿਹੜੇ ਕਿਸਾਨ ਦੇ ਰਹਿੰਦੇ ਆ, ਕਿੰਨੇ ਦੀ ਪੇਮੈਂਟ ਹੋ ਗਈ ਆ, ਇਹ ਪੂਰੀ ਨਿਰੀਖਣ ਕਰਕੇ ਉਹ ਜੋ ਅਸੀਂ ਪੰਦਰਾਂ ਸੌ ਗੱਟਾ ਕੱਢਿਆ। ਉਹ ਪੰਦਰਾਂ ਸੌ ਗੱਟਾ ਅਸੀਂ ਉਹਨੇ ਕੀ ਕਹਿੰਦੇ ਵੀ ਉਹ ਕਿਸਾਨਾਂ ਦਾ ਇੱਥੇ ਪਿਆ ਰਹਿਣ ਦੇ, ਦੂਜਾ ਆਪਦੀ ਪੇ- ਲੈ ਜਾਓ ਤੁਸੀਂ ਚੱਕ ਕੇ।
ਧਰਨਾ ਲਾਇਆ, ਕੀ ਮੰਗ ਹੈ, ਕੀ ਪ੍ਰਦਰਸ਼ਨ ਕਰ?
ਮੰਗ ਇਹੀ ਹੈ ਸਾਡੀ ਵੀ ਜਿੰਨਾ ਕਿਸਾਨਾਂ ਦਾ ਝੋਨਾ ਇੱਥੇ ਜਿਹੜਾ ਵ- ਪਰਚੀਆਂ ਕੋਲੇ ਨੇ, ਉਹਨਾਂ ਦੀ ਲਿਸਟ ਬਣਾ ਕੇ ਅਸੀਂ ਜਿਹੜੀ ਪੇਮੈਂਟ ਪੈ ਗਈ ਉਹ ਕੱਟ ਦਿੰਦੇ ਆ, ਦੂਜੇ ਗੱਟੇ ਜਿੰਨੇ ਬਚਦੇ ਆ ਉਹ ਲੈ ਉਹ ਪੰਦਰਾਂ ਸੌ ਗੱਟਾ ਤਕਰੀਬਨ ਬਣਦਾ। ਉਹ ਪੰਦਰਾਂ ਸੌ ਗੱਟੇ ਦੀ ਪੇਮੈਂਟ ਹੈ ਜਿਹੜੀ ਉਹ ਕਿਸਾਨਾਂ ਨੂੰ ਜਾਵੇ ਜਾਂ ਕਿਸਾਨ ਆਪਦੇ ਵੰਡ ਕੇ ਲੈ ਜਾਣਗੇ। ਇਹ ਹੱਲ ਕੀ ਨਿਕਲਦਾ ਕੀ ਨਹੀਂ, ਹਜੇ ਇਹ ਰੇੜਕਾ ਬਣਿਆ ਹੋਇਆ।
ਨਹੀਂ, ਇਹ ਭੱਜਣ ਦਾ ਕਾਰਨ ਨਹੀਂ ਹੈ ਵੀ ਮਤਲਬ ਘੱਟ ਇੱਕ ਫਸਲ ਨਹੀਂ ਵਿਕ ਰਹੀ?
ਇਹਦੇ ਨਾਲ ਕੋਈ ਮਤਲਬ ਨਹੀਂ ਜੀ, ਇਹ ਕੋਈ ਆਏ ਨਹੀਂ ਅੱਜ ਦੀ ਘਟਨਾ ਵਾਪਰੀ ਹੈ ਵੀ ਅੱਜ ਉਹਨੇ ਤਿਆਰੀ ਕਰਕੇ ਅੱਜ ਹੀ ਭੱਜ ਗਿਆ। ਇਹਦਾ ਸਾਲ ਡੇਢ ਸਾਲ ਤੋਂ ਘੱਟੋ ਘੱਟ ਅਗਲੇ ਦੀ ਪਲੇਨਿੰਗ ਹੋਊ, ਲੋਕਾਂ ਤੋਂ ਪੈਸੇ ਇਕੱਠੇ ਕਿਵੇਂ ਕਰਨੇ ਆ, ਬੈਂਕ ਤੋਂ ਵੱਡੇ ਲੋਨ ਕਿਵੇਂ ਲੈਣੇ ਆ, ਇਹ ਲੈ ਕੇ ਪਲੇਨਿੰਗ ਬਣਾ ਕੇ ਹੀ ਹੋ ਗਿਆ ਹੋਇਆ। ਇਹ ਗੱਲ ਨਹੀਂ ਵੀ ਇੱਕੇ ਦਮ ਆ ਖਰੀਦਦਾ ਕਰਕੇ ਹੋਗਾ, ਨਹੀਂ, ਇਹ ਕਦੇ ਵੀ ਨਹੀਂ। ਹੋਰ ਵੀ ਆੜ੍ਹਤੀਏ ਹੈਗੀ ਹੈ, ਉਹਨੇ ਆਪਦੀ ਪੂਰੀ ਪਲੇਨਿੰਗ ਬਣਾ ਕੇ ਕਿਸਾਨਾਂ ਤੋਂ ਇਹ ਵੀ ਝੱਸੇ ਦੇ ਕੇ ਵੀ ਯਾਰ ਵਿਆਜ ਵੱਧ ਦੇਵਾਂਗੇ ਤੁਸੀਂ ਲਿਆਓ, ਵਿਆਜ ਖਾਣ ਦੇ ਸ਼ੌਕੀਨ ਹੁੰਦੇ ਆ ਇਹ, ਕਈ ਬਹਾਨੇ ਲਾ ਕੇ ਲੋਕਾਂ ਤੋਂ ਪੈਸੇ ਇਕੱਠੇ ਕਰਿਆ, ਮਜ਼ਦੂਰਾਂ ਤੋਂ ਵੀ ਕਰਿਆ, ਕਿਸਾਨਾਂ ਤੋਂ ਵੀ ਕਰਿਆ। ਤੇ ਇੱਧਰ ਜਿਹੜੇ ਆੜ੍ਹਤੀਆ ਸਿਸਟਮ ਹੈ, ਆੜ੍ਹਤ ਦੇ ਤੌਰ ਤੇ ਲੋਕਾਂ ਦੇ ਜਮ੍ਹਾਂ ਬਥੇਰੇ ਹੋਣਗੇ, ਰਿਪੋਰਟਾਂ ਆਉਣਗੀਆਂ ਹੁਣ, ਉਹ ਲੈ ਕੇ ਉਹ ਭੱਜ ਚੁੱਕੇ ਆ। ਚੌਦਾਂ ਚੌਦਾਂ ਪੰਦਰਾਂ ਕਰੋੜ ਰੁਪਏ ਦਾ ਬੈਂਕ ਦਾ ਜੀ, ਜਿਹੜਾ ਬੈਂਕ ਦਾ ਲੋਨ ਹੈ।
ਖਰਚਾ ਵੀ ਕਰੋੜਾਂ ਰੁਪਈਆਂ ਦਾ। ਜੀ
ਹੋਰ ਕਿੰਨੇ ਲੋਕਾਂ ਦੇ ਨੇ, ਘੱਟੋ ਘੱਟ ਇਸੇ ਅਨੁਮਾਨ ਲਾਇਆ ਜਾ ਰਿਹਾ ਵੀ ਤੀਹ ਚਾਲੀ ਕਰੋੜ ਰੁਪਇਆ ਉਹ ਲੈ ਕੇ ਜਿਹੜਾ ਭੱਜ ਗਿਆ।
ਲੋਕ ਖੱਜਲ ਖੁਆਰ ਹੋ ਰਹੇ ਉਹਨੂੰ ਗੱਲ ਲੈ ਕੇ?
ਲੋਕ ਖੱਜਲ ਖੁਆਰ ਰਹੇ, ਲੋਕ ਤਾਂ ਬਿਲਕ ਰਹੇ ਨੇ ਲੋਕ ਤਾਂ ਕੀ ਕਹਿੰਦੇ ਤਾਂ ਇਹ ਕ- ਜਿਹੜੇ ਰੂਮ ਝੂਸ ਆ, ਮਜ਼ਦੂਰ ਖੜੇ ਇੱਥੇ, ਮਜ਼ਦੂਰਾਂ ਦੀ ਲੇਬਰ ਦਾ ਕੀ ਬਣੂ?
ਜੀ। ਹੂੰ
ਅਸੀਂ ਤਾਂ ਇਹ ਵੀ ਇਹਨਾਂ ਦੀ ਲੇਬਰ ਦੇ ਵੀ ਪੈਸਿਆਂ ਦਾ ਹੱਲ ਕਰਾਉਣਾ, ਕਿਸਾਨਾਂ ਦਾ ਵੀ ਕਰਾਉਣਾ। ਇਹ ਹੋਣਾ ਤਾਂ ਹੈ ਜੇ ਇਕੱਠੇ ਹੋਣਗੇ ਵੱਡੀ ਗਿਣਤੀ ਆਊ, ਕਿਉਂਕਿ ਜਿੰਨੇ ਬੁੱਕਲ 'ਚ ਦਾਣੇ ਹੋਣਗੇ ਸੌਦਾ ਤਾਂ ਉਨੇ ਹੀ ਲਿਆ ਜਾਊ। ਜੇ ਬੁੱਕਲ 'ਚ ਦਾਣੇ ਘੱਟ ਆ, ਸੌਦਾ ਅਸੀਂ ਵੱਧ ਲਵਾਂਗੇ, ਫੇਰ ਵੀ ਸਾਨੂੰ ਪਤਾ ਹੀ ਹੈ ਵੀ ਫਿਰ ਪ੍ਰਸ਼ਾਸਨ ਕਿਵੇਂ ਆਊਗਾ।
ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕਰੀ ਹੈ, ਕੀ ਕਹਿੰਦੇ ਆ?
ਉਹ ਇਹ ਭਰੋਸਾ ਦਿਵਾਉਂਦੇ ਆ ਕਿ ਵੀ ਗੱਟੇ ਗਿਣ ਲਓ, ਲਿਸਟ ਬਣਾ ਲਓ, ਅਸੀਂ ਉਹ ਪੰਦਰਾਂ ਸੌ ਗੱਟਾ ਛੱਡ ਦਿੰਨੇ ਆ ਤੇ ਆਹ ਮਜ਼ਦੂਰਾਂ ਦੇ ਪੈਸੇ ਜਿਹੜੇ ਅਸੀਂ ਆਖਿਆ ਵੀ ਇਹ ਵੀ ਦੱਸੋ, ਇਹ ਕੰਮ ਜਿਹੜੀ ਉਹ ਹੈ ਕੰਪਨੀ ਹੈ ਜਿਹੜੀ ਮਤਲਬ ਇਥੋਂ ਖਰੀਦ ਕਰਦੀ ਏਜੰਸੀ ਹੈ, ਉਹ ਤੋਂ ਇਹਨਾਂ ਦੇ ਪੈਸੇ ਪਵਾਓ। ਇਹਨਾਂ ਦਾ ਜਿਹੜਾ ਚਾਰ ਪੰਜ ਲੱਖ ਰੁਪਇਆ ਮਜ਼ਦੂਰਾਂ ਦਾ ਇਹ ਵੀ ਲੁੱਟਿਆ ਜਾ ਰਿਹਾ ਹੈ।
ਯੂਨੀਅਨ ਮਤਲਬ ਜੇ ਜਿਨ੍ਹਾਂ ਦੇ ਅਹ, ਮਤਲਬ ਡੁੱਬੇ ਆ ਪੈਸੇ ਦਵਾਊਗੀ ਯੂਨੀਅਨ?
ਦੇਖੋ ਜੀ, ਜਿਹੜੇ ਆ ਊਂ ਜੇ ਫਸਲ ਵਾਲੇ ਆ, ਫਸਲ ਪਈ ਐ ਇੱਥੇ, ਇਹ ਤਾਂ ਕੀਤਾ ਜਾ ਸਕਦਾ। ਦੂਜਾ ਉਹ ਕੀ ਪਤਾ ਕਿੱਥੇ ਘਪਲੇ ਕਰਕੇ ਕਿੱਡੇ ਕਿੱਡੇ ਭੱਜ ਗਿਆ, ਕੀ ਸਬੂਤ ਹੈ ਲੋਕਾਂ ਕੋਲੇ ਹੈ ਕਿ ਨਹੀਂ। ਪਹਿਲਾਂ ਕਮੌੜਾ ਦਾ ਬਾਣੀਆਂ ਭੱਜ ਗਿਆ, ਘੱਟੋ ਘੱਟ ਤਿੰਨ ਪਿੰਡਾਂ ਦੇ ਪੈਸੇ ਲੈ ਗਏ, ਉਹਦਾ ਡੱਕਾ ਬਣੇ ਹੀ ਨਹੀਂ, ਕਿਉਂਕਿ ਲਿਖਤਾਂ ਨਹੀਂ ਪੜਤ ਨਹੀਂ। ਕਿਸਾਨ ਕਿਹੜਾ ਲਿਖਦੇ ਆ, ਉਹ ਤਾਂ ਸਗੋਂ ਕਿਸਾਨਾਂ ਦੇ ਖਾ- ਖਾਲੀ ਪਰ ਨੋਟ ਲੈਂਦੇ ਆ, ਪਰ ਕਿਸਾਨਾਂ ਕੋਲ ਤਾਂ ਕੋਈ ਲਿਖਤ ਨਹੀਂ ਹੁੰਦੀ ਵੀ ਮੈਂ ਸੇਠ ਤੋਂ ਪੈਸੇ ਲੈਣੇ ਆ।
ਹੁਣ ਪੀੜਤ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੀੜਤ ਕਿਸਾਨਾਂ ਨੂੰ ਕਹਿੰਦੇ ਉਹ ਇਕੱਠੇ ਹੋਣ, ਇਕੱਠੇ ਹੋ ਕੇ ਲੜਾਈ ਲ- ਲੜਾਂਗੇ। ਲੜਾਈ ਕਿੱਥੇ ਜਾਂਦੀ ਹੈ, ਕੀ ਜਾਂਦੀ ਹੈ, ਇਹ ਤਾਂ ਮੌਕੇ ਦੀਆਂ ਹਾਲਾਤਾਂ ਮੁਤਾਬਕ ਹੋਣਾ।
ਬਿਲਕੁਲ। ਇਹ ਸਾ- ਕੀ ਨਾਂ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਹੈ।
ਕਿੱਥੋਂ ਜੀ?
ਮੈਂ ਤਲਵੰਡੀ ਸਾਬੋ ਰਹਿਣ ਵਾਲੀ ਹਾਂ।
ਅ, ਤੁਹਾਡੇ ਨਾਲ ਆਹ ਦੁਕਾਨ ਆਹ ਸੀਗਾ ਜਿਹੜੀ ਫੈਕਟਰੀ,
ਜਿਹੜੀ ਫੈ- ਜਿਹੜੀ ਫੈਕਟਰੀ ਹੈ ਇਹਨੂੰ ਕਪਲ ਨੂੰ ਬਈ ਵੇਚੀ ਸੀ, ਕਿਉਂਕਿ ਮੇਰੇ ਹਸਬੈਂਡ ਦੇ ਗੁਰਦਾ ਪੈਣਾ ਸੀਗਾ। ਅਸੀਂ ਜਲੰਧਰ ਹਸਪੀਟਲ ਗੁਰਦਾ ਪਵਾਇਆ ਸੀ। ਇਹਨੂੰ ਮੈਂ ਪਿਛਲਾ ਥਾਂ ਸਾਰਾ ਵੇਚਤਾ ਇਹਨੂੰ ਮੈਂ।
ਹੂੰ
ਮੈਂ ਆਪਦੀ ਕਿਡਨੀ ਕਢਾ ਕੇ ਉਹਦੀ ਕਿਡਨੀ ਪਵਾਈ ਸੀਗੀ।
ਹੂੰ
ਤੇ ਮੈਂ ਇਹ ਤੋਂ ਪੈਸਾ ਲੈਣਾ ਸੀਗਾ, ਪੱਚੀ ਲੱਖ ਰੁਪਏ ਲੈਣਾ ਸੀਗਾ।
ਹੂੰ
ਤੇ ਮੈਨੂੰ ਇਹ ਕਹਿੰਦਾ ਵੀ ਮੈਂ ਤੈਨੂੰ ਵੀਹ ਤਰੀਕ ਨੂੰ ਪੈਸੇ ਦੇ ਦੂੰਗਾ। ਮੈਂ ਥਾਂ ਲਈ ਬੈਠੀ ਹਾਂ ਚਾਰ ਕਨਾਲਾਂ ਮਲਕਾਨਾ ਰੋਡ ਤੇ, ਤੇ ਮੈਂ ਵੀਹ ਤਰੀਕ ਨੂੰ ਰਜਿਸਟਰੀ ਕਰਾਉਣੀ ਸੀਗੀ ਉਹਦੀ।
ਹੂੰ ਹੂੰ
ਤੇ ਮੈਨੂੰ ਕਹਿੰਦਾ ਮੈਂ ਤੈਨੂੰ ਚਾਰ ਤਰੀਕ ਆ ਵੀਹ ਤਰੀਕ ਨੂੰ ਪੈਸੇ ਦੇ ਦੂੰਗਾ। ਤੇ ਵੀਰਵਾਰ ਨੂੰ ਮੇਰੇ ਕੋਲੇ ਗਿਆ, ਕਹਿੰਦਾ ਮੈਂ ਪਰਸੋਂ ਪੈਸੇ ਦੇ ਜੂੰਗਾ ਭਰਜਾਈ ਤੈਨੂੰ ਗੇ।
ਹੂੰ
ਤੇ ਮੁੜ ਕੇ ਜਦੋਂ ਸਾਨੂੰ ਤਾਂ ਕੱਲ ਪਤਾ ਲੱਗਿਆ ਵੀ ਜਦੋਂ ਉੱਥੋਂ ਤੜਕੇ ਸਮਾਨ ਚੱਕੀ ਜਾਂਦੇ ਸੀਗੇ, ਤੇ ਅਸੀਂ ਪਤਾ ਕਰਿਆ ਸਮਾਨ ਪਤਾ ਨਹੀਂ ਕਿਉਂ ਲਈ ਜਾਂਦੇ, ਬੈੱਡ ਵੀ ਮੈਂ ਕਿਹਾ ਚੱਲ ਊਂ ਵੇਚਦਾ ਹੋਊਗਾ।
ਹੂੰ ਹੂੰ
ਤੇ ਰਾਜੋ ਸਾਨੂੰ ਪਤਾ ਲੱਗਿਆ ਕਬਲ ਵੀ ਫਿਰ ਮੇਰਾ ਪੱਚੀ ਲੱਖ ਰੁਪਏ ਲੈ ਕੇ ਭੱਜ ਗਿਆ। ਭਾਈ ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਵਿਧਵਾ ਤੀਵੀਂ ਹੈ, ਮੇਰੇ ਪੈਸੇ ਦਵਾ ਸਕਦੇ।
ਨਹੀਂ, ਆਹ ਮਤਲਬ ਲੋ ਫੈਕਟਰੀ ਨੂੰ ਲੋਕ ਲਾ ਗਿਆ ਜੀ?
ਫੈਕਟਰੀ ਲੋਕ ਲਾ ਗਏ ਸੀ, ਇਹ ਲੋਕ ਤੋੜ ਕੇ ਬਈ ਕੋਈ ਹੋਰ ਲੋਕ ਲਾ ਗਿਆ ਆਪਦਾ ਕੋਈ।
ਅੱਛਾ।
ਕੋਈ ਹੋਰ ਲਾ ਗਿਆ। ਇੱਥੇ ਤੜਕੇ ਬਹੁਤ ਦੁਨੀਆ ਆਈ ਸੀਗੀ।
ਕਿੰਨੇ ਕਦੇ ਪੈਸੇ ਦੇਣੇ ਜੀ, ਕਿੰਨੇ ਕਾਏ ਸੀ?
ਪਤਾ ਹੀ ਨਹੀਂ ਬਈ, ਸਾਰਾ ਪਿੰਡ, ਕੋਈ ਕਹਿੰਦਾ ਮੈਂ ਦਸ ਲੱਖ ਲੈਣਾ, ਕੋਈ ਕਹਿੰਦਾ ਪੰਦਰਾਂ ਲੱਖ ਲੈਣਾ, ਪਤਾ ਹੀ ਨਹੀਂ ਕਿੰਨੇ ਕੁ ਲੈਣੇ ਸੀਗੇ ਬਈ।
ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਵੀ ਕਾਰਵਾਈ ਕਰੀ ਜਾਵੇ?
ਹਾਂ ਬਈ, ਕਾਰਵਾਈ ਕਰੀ ਜਾਵੇ ਇਸ ਦੀ, ਕਿਉਂਕਿ ਮੈਂ ਪੱਚੀ ਲੱਖ ਰੁਪਏ ਲੈਣਾਗਾ, ਮੈਂ ਵਿਧਵਾ ਤੀਵੀਂ ਹੈਗੀ, ਮੇਰੇ ਜਵਾਕ ਤੇ ਮੇਰੇ ਪੱਚੀ ਲੱਖ ਰੁਪਏ ਦਵਾਇਆ ਜਾਵੇ ਤੇ ਬਈ।
ਦੁਨੀਆ ਨੇ ਧਰਨਾ ਲਾਈ ਬੱਚੇ, ਕੀ ਮਸਲਾ ਹੈ?
ਇਸ ਤਰ੍ਹਾਂ ਸੀਗਾ, ਇਹ ਕਪਿਲ ਕੁਮਾਰ ਨਾਂ ਦਾ ਜਿਹੜਾ ਇੱਕ ਆੜਤੀਆ ਹੈਗਾ, ਜਿਹਦਾ ਕਿਸਾਨਾਂ ਦਾ ਅ, ਨਾਲ ਜਿਹੜਾ ਹੈਗਾ ਕੋਈ ਝੋਨੇ ਦੀ ਖਰੀਦ ਨੂੰ ਲੈ ਕੇ ਕੋਈ ਪੈਸੇ ਦਾ ਲੈਣ ਦੇਣ ਅ, ਹੋਇਆ ਹੈਗਾ, ਤੇ ਉਹਦੇ ਵਿੱਚ ਕਿਸਾਨਾਂ ਦਾ ਇਹ ਹੈਗਾ ਐਲੀਗੇਸ਼ਨ ਵੀ ਹਾਲੇ ਸਾਡੀ ਜਿਹੜੀ ਝੋਨੇ ਦੀ ਪੂਰੀ ਪੇਮੈਂਟ ਨਹੀਂ ਹੋਈ ਹੈਗੀ, ਤੇ ਉਹਦੇ ਬਾਰੇ ਜਿਹੜਾ ਹੈਗਾ ਸਿਵਲ ਡਿਪਾਰਟਮੈਂਟ ਦੇ ਨਾਲ ਰਲ ਕੇ ਅਸੀਂ ਇਹਦਾ ਸੌਰਟ ਆਊਟ ਕਰਾ ਰਹੇ ਹਾਂ ਕਿਸਾਨਾਂ ਦੀ, ਤੇ ਸਿਵਲ ਡਿਪਾਰਟਮੈਂਟ ਜਿਹੜੇ ਹੈਗੇ ਆ ਆਪਣਾ ਇਹ ਮਹਿਕਮਾ ਜਿਹੜਾ ਹੈਗਾ ਉਹ ਇਹਨਾਂ ਦੀਆਂ ਪਰਚੀਆਂ ਚੈੱਕ ਕਰ ਰਹੇ ਆ, ਤੇ ਪਰਚੀਆਂ ਦੇ ਹਿਸਾਬ ਨਾਲ ਇਹਨਾਂ ਦੀ ਪੇਮੈਂਟ ਦੇਖ ਰਹੇ ਆ ਵੀ ਕਿੰਨੀ ਹੋਗੀ ਤੇ ਕਿੰਨੀ ਜਿਹੜੀ ਹੈਗੀ ਆ ਰਹਿੰਦੀ ਆ।
ਸਰ, ਲੋਕਾਂ ਦੀ ਬਾਹ ਕਰੋੜਾਂ ਰੁਪਇਆ ਲੈ ਕੇ ਭੱਜ ਗਿਆ, ਮਤਲਬ ਉਹ ਆਪਣੀ ਦੁਕਾਨ ਸੀ, ਉਹਦੇ ਕਾਰਖਾਨਾ ਜਾਂ ਉਹਨੂੰ ਲੋਕ ਲਗਾਇਆ, ਕੀ ਮਸਲਾ? ਤੁਹਾਡੇ ਕੋਲ ਕੋਈ ਆਈ ਹੋਊ ਇਨਫੋਰਮੇਸ਼ਨ?
ਇਹ ਇਨਫੋਰਮੇਸ਼ਨ ਇਹੀ ਆਈ ਸੀ ਵੀ ਹਾਲ ਦੀ ਘੜੀ ਉਹਦਾ ਜਿਹੜਾ ਹੈਗਾ ਫੋਨ ਬੰਦ ਚੱਲ ਰਿਹਾ, ਤੇ ਉਹਦਾ ਜਿਹੜਾ ਹੈਗਾ ਅਸੀਂ ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਦੇ ਪਰਿਵਾਰ ਨਾਲ ਤਾਲਮੇਲ ਕਰਕੇ ਤੇ ਹੋਰ ਉਹਨੂੰ ਲਿਆ ਕੇ ਤੇ ਬਹਿ ਕੇ ਕਿਸਾਨਾਂ ਦੇ ਨਾਲ ਉਹਦਾ ਜਿਹੜਾ ਹੈਗਾ ਆਮਣੇ ਸਾਹਮਣੇ ਗੱਲ ਕਰਾ ਕੇ ਤੇ ਮਸਲੇ ਦਾ ਜਿਹੜਾ ਇਹਦਾ ਹੱਲ ਕੱਢੀਏ।
ਹਨ ਸਾਡੇ ਜਗਦੇਵ ਸਿੰਘ ਜੋਗੇ ਵਾਲਾ ਜੀ, ਜਿਨ੍ਹਾਂ ਨੇ ਦੱਸਿਆ ਕਿ ਇੱਕ ਜਿਹੜਾ ਆੜਤੀਆ ਸੀਗਾ ਉਹ ਕਿਸਾਨਾਂ ਦੇ ਪੈਸੇ ਲੱਗ ਗਿਆ ਤੇ ਲੱਖਾਂ ਰੁਪਈਆ ਜਿਹੜਾ ਮਤਲਬ ਨੁਕਸਾਨ ਹੋਣ ਦਾ ਖਦਸ਼ਾ ਹੈ, ਤੇ ਅਸੀਂ ਮਤਲਬ ਕਿਸਾਨਾਂ ਨੂੰ ਕਹਿੰਦੇ ਹਾਂ ਇਕੱਠੇ ਹੋ ਤੇ ਅਸੀਂ ਤੁਹਾਡੇ ਪੈਸੇ ਆ ਜਿਹੜਾ ਜ਼ਰੂਰ ਮਤਲਬ ਦਵਾ ਕੇ ਆਵਾਂਗੇ, ਤੇ ਪ੍ਰਸ਼ਾਸਨ ਨਾਲ ਵੀ ਜਿਹਨਾਂ ਨੇ ਗੱਲਬਾਤ ਕੀਤੀ ਹੈ। ਕੈਮਰਾਮੈਨ ਕੱਲ ਦੇ ਨਾਲ ਲਖਵਿੰਦਰ ਸ਼ਰਮਾ, ਨਿਊਜ਼।